ਡਰੱਗ ਅਵੇਅਰਨੈਸ ਫਾਊਂਡੇਸ਼ਨ Calgary, ਬਹੁਤ ਵੱਡਾ ਮਾਣ ਅਲਬਰਟਾ ਸਰਕਾਰ ਨੇ ਦਿੱਤਾ ਹੈ ਇਸ ਸੰਸਥਾ ਨੂੰ। ਫਾਊਂਡੇਸ਼ਨ ਕਾਫੀ ਪੁਰਾਣੀ ਹੈ ਤਾਂ ਉਹਦੇ ਸੰਸਥਾਪਕ ਸਾਹਿਬ ਬਲਵਿੰਦਰ ਸਿੰਘ ਕਾਹਲੋਂ ਸਾਡੇ ਨਾਲ ਮੌਜੂਦ ਨੇ, ਤੁਸੀਂ ਜਾਣਦੇ ਹੀ ਹੋ। ਕਾਹਲੋਂ ਸਾਹਿਬ, ਜੋ ਅਲਬਰਟਾ ਸਰਕਾਰ ਵੱਲੋਂ ਡਰੱਗ ਅਵੇਅਰਨੈਸ ਵੀਕ ਦੇ ਤੌਰ ਤੇ ਮਾਨਤਾ ਮਿਲ ਗਈ ਹੈ, ਜ਼ਾਹਿਰਾ ਤੌਰ ਤੇ ਇਸ ਸੰਸਥਾ ਲਈ ਤੇ ਓਵਰਆਲ ਭਾਈਚਾਰੇ ਲਈ ਬਹੁਤ ਵੱਡੀ ਗੱਲ ਹੈ। ਸ਼ਾਰਟ ਦੇ ਵਿੱਚ ਬਹੁਤੇ ਸਾਡੇ ਦੇਖਣ ਸੁਣਨ ਵਾਲੇ ਜਾਣਦੇ ਨੇ, ਇਸ ਸੰਸਥਾ ਦੇ ਬਾਰੇ ਸਾਨੂੰ ਦੱਸ ਦਿਓ ਜੀ, ਕਦੋਂ ਸਟਾਰਟ ਹੋਈ, ਕਿਵੇਂ ਹੋਈ?
ਹਾਂਜੀ, ਮੈਂ ਕੁਲਦੀਪ ਜੀ, ਪਹਿਲਾਂ ਤਾਂ ਇਹ ਜਿਹੜੀ ਆਪਣੀ, ਕਿਉਂਕਿ ਆਪਾਂ ਦੇਖ ਰਹੇ ਸੀਗੇ ਕਾਫੀ ਲੰਮੇ ਸਮੇਂ ਤੋਂ ਉਦੋਂ ਬੱਚੇ ਸਾਡੇ ਔਰ ਸਾਡਾ ਜੇ ਸਮਾਜ ਦੇ ਵਿੱਚ ਸਾਰੇ ਐਜ਼ ਏ ਹੋਲ ਸਮਾਜ ਅਸੀਂ ਨਸ਼ਿਆਂ ਦਾ ਪ੍ਰਭਾਵ ਦਿਨ ਦਿਨ ਵੱਧਦਾ ਜਾ ਰਿਹਾ ਸੀਗਾ। ਅਤੇ 2006 ਦੇ ਵਿੱਚ ਇੱਥੇ ਸਾਡੇ ਇਸੇ ਹੀ ਮਤਲਬ ਕਿ ਨਸ਼ਿਆਂ ਦੇ ਪ੍ਰਭਾਵ ਥੱਲੇ ਆ ਕੇ ਇੱਕ ਨੌਜਵਾਨ ਬੱਚੇ ਸੀ, ਇਹਨਾਂ ਨੂੰ ਜਾਨ ਗਵਾਉਣੀ ਪਈ ਅਤੇ ਕੁਛ ਬੱਚੇ ਜਿਨ੍ਹਾਂ ਨੂੰ ਲਗਾਤਾਰ ਇਹੋ ਜਿਹੀਆਂ ਇੰਜਰੀਜ਼ ਹੋਈਆਂ ਜਿਹੜੀਆਂ ਕਿ ਲਾਈਫ ਲੌਂਗ ਉਹ ਐਜ਼ ਹੈਂਡੀ ਦੀ ਜ਼ਿੰਦਗੀ ਬਤੀਤ ਕਰ ਰਹੇ ਆ। ਉਦੋਂ ਇਹ ਸਾਰੀ ਕਮਿਊਨਿਟੀ ਨੇ ਸੋਚਿਆ ਵੀ ਕੋਈ ਨਾ ਕੋਈ ਸਾਨੂੰ ਇਹੋ ਜਿਹਾ ਉਪਰਾਲਾ ਕਰਨਾ ਚਾਹੀਦਾ ਜਿਹਦੇ ਵਿੱਚ ਤਾਂ ਕਿ ਕੋਈ ਇਹੋ ਜਿਹੇ ਪ੍ਰੋਗਰਾਮ ਬਣਾਏ ਜਾਣ। ਅਤੇ 2006 ਦੇ ਵਿੱਚ ਡਰੱਗ ਅਵੇਅਰਨੈਸ ਫਾਊਂਡੇਸ਼ਨ ਦੀ ਜਿਹੜੀ ਆ ਹੋਂਦ ਆਈ ਅਤੇ ਉਸ ਤੋਂ ਬਾਅਦ ਪਹਿਲੇ ਜਦੋਂ ਮਤਲਬ ਕਿ ਪ੍ਰੋਗਰਾਮ ਸ਼ੁਰੂ ਕੀਤੇ ਗਏ ਅਤੇ ਪਹਿਲਾ ਸੋਰਸ ਇਹ ਦੇਖਿਆ ਗਿਆ ਵੀ ਰੇਡੀਓ 'ਤੇ ਇਹਨਾਂ ਪ੍ਰੋਗਰਾਮਾਂ ਬਾਰੇ ਗੱਲਬਾਤ ਕੀਤੀ ਜਾਵੇ, ਜਿਹੜਾ ਕਿ ਆਪਾਂ ਅੱਜ ਜਿੱਥੇ ਹਾਜ਼ਰ ਹਾਂ ਜੀ, ਸੁਰ ਸੰਗਮ ਤੋਂ ਹੀ ਇਹ ਪ੍ਰੋਗਰਾਮ ਸ਼ੁਰੂ ਹੋਏ ਸੀ।
ਹਾਂਜੀ, ਇੱਥੇ
ਅਤੇ ਉਹਦਾ ਮੁੱਖ ਮੰਤਵ ਇਹੀ ਸੀ ਕਿ ਪਹਿਲੋਂ ਜਿੰਨਾ ਚਿਰ ਅਸੀਂ ਇਹ ਅਹਿਸਾਸ ਹੀ ਨਹੀਂ ਕਰਦੇ ਵੀ ਨਸ਼ੇ ਸਾਡੀ ਸਮੱਸਿਆ ਵਾ, ਤੇ ਉਹਦਾ ਹੱਲ ਅਸੀਂ ਕਦੀ ਵੀ ਨਹੀਂ ਸੋਚਾਂਗੇ।
ਠੀਕ ਹੈ ਜੀ।
ਸੋ ਸਾਨੂੰ ਇਹ ਮਹਿਸੂਸ ਕਰਨ ਦੀ ਲੋੜ ਆ, ਸਮਝਣ ਦੀ ਲੋੜ ਆ ਕਿ ਨਸ਼ੇ ਸਾਡੀ ਸਮੱਸਿਆ ਵਾ।
ਕਾਹਲੋਂ ਸਾਹਿਬ, ਇਹ ਜੋ ਸਾਨੂੰ ਹੁਣ ਮਾਨਤਾ ਮਿਲ ਗਈ ਸਰਕਾਰ ਵੱਲੋਂ, ਇੱਕ ਹਫ਼ਤਾ ਡਰੱਗ ਅਵੇਅਰਨੈਸ ਵੀਕ ਵਜੋਂ ਅਲਬਰਟਾ ਸਰਕਾਰ ਨੇ ਕਹਿ ਦਿੱਤਾ, ਅਸੀਂ ਇਹਦੇ ਤੋਂ ਅੱਗੇ ਕੀ ਐਕਸਪੈਕਟ ਕਰ ਸਕਦੇ ਹਾਂ, ਸੰਸਥਾ ਵਾਸਤੇ ਕੀ ਹੋਵੇਗਾ ਤੇ ਓਵਰਆਲ ਅਲਬਰਟਾ ਦੇ ਵਿੱਚ ਇਹਦਾ ਕੀ ਇੰਪੈਕਟ ਹੋ ਸਕਦਾ?
ਹਾਂਜੀ, ਜਿੱਦਾਂ ਆਪਾਂ ਅੱਗੇ ਗੱਲ ਕਰ ਰਹੇ ਸੀ ਵੀ ਇੱਕ ਜਿਹੜੀ ਵਾਕ ਅਕਰੋਸ ਕੈਨੇਡਾ ਹੋਈ ਤਾਂ ਸਾਨੂੰ ਇੱਦਾਂ ਲੱਗਾ ਵੀ ਅਸੀਂ ਇੱਕ ਬਹੁਤ ਵੱਡੀ ਈਵੈਂਟ ਕਰ ਲਈ, ਪਰ ਉਹ ਇੱਕ ਈਵੈਂਟ ਸੀਗੀ। ਉਸ ਤੋਂ ਬਾਅਦ ਜਿਹੜਾ ਅਸਲੀ ਤਾਂ ਪ੍ਰੋਗਰਾਮ ਜਿੱਦਾਂ ਹੁਣ ਸ਼ੁਰੂ ਹੋਣੇ ਸੀ ਅਤੇ ਉਹ ਤੋਂ ਜਿਹੜਾ ਡਿਟੇਲ ਉਦੋਂ ਇੱਕ ਅਨਾਊਂਸ ਕੀਤਾ ਗਿਆ ਸੀ ਵੀ ਸੈਕਿੰਡ ਵੀਕ ਆਫ ਮੇ ਸਾਡਾ ਡਰੱਗ ਅਵੇਅਰਨੈਸ ਵੀਕ ਵੱਲੋਂ ਸੈਲੀਬ੍ਰੇਟ ਕਰਨਾ ਸ਼ੁਰੂ ਕੀਤਾ। ਅਤੇ ਉਹ ਲਗਾਤਾਰ ਗੌਰਮੈਂਟ ਨੂੰ ਜਿੱਦਾਂ ਇਹ ਕੋਸ਼ਿਸ਼ ਕਰਦੇ ਰਹੇ ਤਾਂ ਕਿ ਇਹਨੂੰ ਇੱਕ ਸੈਕਿੰਡ ਵੀਕ ਜਿਹੜਾ ਵਾ ਉਹ ਗੌਰਮੈਂਟ ਵੱਲੋਂ ਪ੍ਰੋਕਲਾਮੇਸ਼ਨ ਦੀ ਗੱਲ ਕੀਤੀ ਤਾਂ ਕਿ ਇਹ ਇੱਕ ਸਿਸਟਮ ਕ੍ਰੀਏਟ ਕਰ ਸਕੇ, ਕਿਉਂਕਿ ਸਿਸਟਮ ਤੋਂ ਬਿਨਾਂ ਜਿਹੜਾ ਆਪਣਾ ਇੱਕ ਹੈਗਾ ਇਹ ਇੱਕ ਬਹੁਤ ਛੋਟੇ ਦਾਇਰੇ ਦੇ ਵਿੱਚ ਜਿਹੜੀਆਂ ਈਵੈਂਟਸ ਹੁੰਦੀਆਂ ਵਾ ਔਰ ਉਹਨਾਂ ਦੇ ਰਿਜ਼ਲਟ ਵੀ ਬੜੇ ਲਿਮਟਿਡ ਹੁੰਦੇ ਆ।
ਹੂੰ
ਸੋ ਉਹਦੇ ਵਾਸਤੇ ਜਿਹੜੀ ਇਹ ਰੈਕੋਗਨੀਸ਼ਨ ਇਹ ਸੀਗੀ ਐਵੇਂ ਸੈਕਿੰਡ ਵੀਕ ਦੀ ਅਲਬਰਟਾ ਗੌਰਮੈਂਟ ਵੱਲੋਂ, ਉਹ ਬਹੁਤ ਜ਼ਰੂਰੀ ਸੀ। ਔਰ ਆਉਂਦੇ ਸਮੇਂ ਦੇ ਵਿੱਚ ਜਿਹੜਾ ਜੀ ਮਤਲਬ ਕਿ ਹੁਣ ਅਸਲੀ ਤਾਂ ਕਾਜ ਜਿਹੜਾ ਕੰਮ ਕਰਦਾ ਹੁਣ ਸ਼ੁਰੂ ਹੋਣਾ ਵਾ, ਜਿੱਦਾਂ ਕਿ ਵਾਕ ਤੋਂ ਬਾਅਦ ਉਦੋਂ ਇਹ ਸੈਕਿੰਡ ਵੀਕ ਦੀ ਗੱਲ ਹੋਈ ਸੀ, ਪਰ ਸੈਕਿੰਡ ਵੀਕ ਦੇ ਵਿੱਚ ਸਾਡੇ ਗੋਲ ਸੀਗੇ ਤਾਂ ਕਿ ਅਸੀਂ ਪੂਰਾ ਵੀਕ ਉਦੋਂ ਇਹ ਰੱਖਿਆ ਸੀਗਾ ਵੀ ਇੱਕ ਸਕੂਲਾਂ ਦੇ ਵਿੱਚ ਬੱਚਿਆਂ ਨਾਲ ਜਾਂ ਉਹ ਸਮਾਂ ਇਹੋ ਜਿਹਾ ਹੈਗਾ ਜਦੋਂ ਹਰ ਬੱਚਾ ਉਦੋਂ ਅਵੇਲੇਬਲ ਹੈਗੇ ਆ, ਐਲੀਮੈਂਟਰੀ ਤੋਂ ਲੈ ਕੇ ਜੂਨੀਅਰ ਹਾਈ ਤੋਂ ਲੈ ਕੇ, ਤੇ ਜਿਹੜੇ ਉਹਨਾਂ ਦੇ ਐਗਜ਼ਾਮ ਹੁੰਦੇ ਆ ਜੂਨ 'ਚ ਹੁੰਦੇ ਆ।
ਹੁਣ ਸ਼ੁਰੂ ਹੋਣਾ ਹੋਣਾ, ਹਾਂ ਹਾਂ।
ਸੋ ਉਹਨਾਂ ਦੇ ਕੋਲ ਵੀ ਬਹੁਤ ਸੋਹਣਾ ਟਾਈਮ ਹੁੰਦਾ ਜਦੋਂ ਕਿ ਉਹ ਆਪ ਵਰਕਸ਼ਾਪ ਲਾਉਣ। ਉਹਨਾਂ ਨੂੰ ਸ਼ੁਰੂਆਤ ਕਰਨ ਦੇ ਵਿੱਚ ਤਾਂ ਅਸੀਂ ਕੋਸ਼ਿਸ਼ ਕਰਾਂਗੇ, ਪਰ ਅਲਟੀਮੇਟਲੀ ਇਹੀ ਆ ਵੀ ਉਹ ਵਰਕਸ਼ਾਪ ਆਪ ਲਾਉਣ ਔਰ ਆਪ ਇਹਦੇ ਨਸ਼ਿਆਂ ਦੇ ਬਾਰੇ ਗੱਲਬਾਤ ਕਰਨ।
ਠੀਕ ਹੈ ਜੀ, ਵੱਧ ਤੋਂ ਵੱਧ ਅਵੇਅਰ ਕਰਨ ਦੀ ਲੋੜ ਹੈ ਔਰ ਅਸੀਂ ਪ੍ਰੋਐਕਟਿਵ ਹੋ ਕੇ ਇਹ ਜਿਹੜਾ ਸੰਸਥਾ ਵੀ ਕੰਮ ਕਰੇ ਤੇ ਹੋਰ ਲੋਕ ਵੀ ਇਹਦੇ ਨਾਲ ਜੁੜ ਕੇ ਕੰਮ ਕਰਨ ਤੇ ਸਰਕਾਰ ਵੀ ਕੰਟਰੀਬਿਊਟ ਕਰੇ।
ਹਾਂਜੀ ਹਾਂਜੀ,
ਬਹੁਤ ਸ਼ੁਕਰੀਆ ਜੀ ਕਾਹਲੋਂ ਸਾਹਿਬ, ਔਰ ਆਪ ਜੀ ਨੂੰ ਵਧਾਈਆਂ ਬਹੁਤ ਬਹੁਤ ਜੀ।
Thank you ਜੀ ਸਾਰਿਆਂ ਨੂੰ, ਤੁਹਾਨੂੰ ਤੇ ਸਾਰੇ।
ਬਹੁਤ ਸ਼ੁਕਰੀਆ ਜੀ।